ਵੀਰੋ ਸਤਿ ਸ਼੍ਰੀ ਅਕਾਲ, ਮੈਂ ਬਲਵੀਰ ਸਿੰਘ ਜੜੀਆ, ਪਿੰਡ Dharamgarh, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅਸੀਂ ਇਹ ਫਾਲਸੇ ਦਾ ਬੂਟਾ ਲਾਇਆ, ਇਹ ਤਕਰੀਬਨ ਹੁਣ ਪੱਕਣੇ ਸ਼ੁਰੂ ਹੋ ਗਏ ਜੀ। ਤੇ ਜਦੋਂ ਇਹਨਾਂ ਦਾ ਰੰਗ ਹੈ ਜਿਹੜਾ ਇਹ ਕਾਲਾ ਹੋ ਜਾਂਦਾ, ਤੇ ਇਹ ਮਈ ਦੇ ਐਂਡ ਦੇ ਵਿੱਚੋਂ ਤਕਰੀਬਨ ਪੱਕਣੇ ਸ਼ੁਰੂ ਹੋ ਜਾਂਦੇ ਨੇ ਜੀ। ਤੇ ਸਾਰਾ ਮਹੀਨਾ ਜੂਨ ਦਾ ਇਹ ਇਹਦਾ ਜਿਹੜਾ ਫਲ ਹੈ ਉਹ ਚੱਲਦਾ ਰਹਿੰਦਾ ਜੀ। ਇਹਦਾ ਫਲ ਬਹੁਤ ਟੇਸਟੀ ਹੈ, ਬੜਾ ਸਵਾਦ ਹੈ ਫਲ ਇਹਦਾ। ਤੇ ਕਿਸਾਨ ਵੀਰੋ, ਬਹੁਤ ਜਲਦੀ ਇਹ ਫਲ ਚੱਕਦਾ ਫਾਲਸਾ ਜਿਹੜਾ, ਦੂਜੇ ਸਾਲ ਤਕਰੀਬਨ ਇਹਨੂੰ ਫਲ ਚੱਕ ਲੈਂਦਾ ਤੇ ਤੀਜੇ ਸਾਲ ਇਹ ਭਰਵੀਂ ਫਸਲ ਹੈ ਜਿਹੜੀ ਸਾਨੂੰ ਇਹ ਤੋਂ ਮਿਲ ਜਾਂਦੀ ਹੈ। ਤੇ ਫਾਲਸਾ ਜਿਹੜਾ ਤਕਰੀਬਨ ਸਿਆਲ ਦੇ ਵਿੱਚ ਪੱਤੇ ਝਾੜ ਦਿੰਦਾ, ਇਸ ਕਰਕੇ ਇਹਦੇ ਤੇ ਕੋਰੇ ਦਾ ਕੋਈ ਬਹੁਤਾ ਅਸਰ ਨਹੀਂ ਹੁੰਦਾ। ਤੇ ਇਹਦਾ ਜਿਹੜਾ ਹਰ ਹਰ ਸਾਲ ਇਹਨੂੰ ਅਸੀਂ ਗਰਾਊਂਡ ਲੈਵਲ ਤੋਂ ਕੱਟ ਦਿੰਦੇ ਹਾਂ। ਤੇ ਹੁਣ ਇਹ ਤਕਰੀਬਨ ਜਿਹੜਾ ਫਲ ਹੈ ਪੱਕ ਰਿਹਾ। ਇਹ ਇਹ ਕਿਸਾਨ ਵੀ ਜਿਹੜੇ ਚੰਗੇ ਆਕਾਰ ਦੇ ਫਲ ਨੇ, ਜਿਵੇਂ ਤੁਹਾਡੇ ਆ ਵੱਡੇ ਫਲ ਵਾਲੇ ਨੇ, ਆਹ ਦੋ ਵੱਡੇ ਫਲ ਨੇ, ਆ ਛੋਟੇ ਨੇ, ਇਸ ਤਰ੍ਹਾਂ ਦੇ ਫਲਾਂ ਨੂੰ ਚੁਣ ਕੇ ਅਸੀਂ ਇਹਦਾ ਬੀਜ ਆ ਜਿਹੜਾ ਹੁਣ ਠੰਡੀ ਜਗ੍ਹਾ ਤੇ ਰੱਖ ਸਕਦੇ ਹਾਂ। ਤੇ ਜਦੋਂ ਬਾਰਿਸ਼ ਸ਼ੁਰੂ ਹੋਊਗੀ ਫਿਰ ਅਸੀਂ ਇਹ ਬੀਜ ਆ ਜਿਹੜਾ ਬੀਜ ਕੇ ਤੇ ਇਹਨੂੰ ਬੀਜ ਦੇ ਰਾਹੀਂ ਇਹਦਾ ਵਾਧਾ ਜਿਹੜਾ ਹੁੰਦਾ। ਤੇ ਇਹ ਜਿਹੜੀ ਫਸਲ ਹੈ ਤਕਰੀਬਨ ਹਰ ਸਾਲ ਇਹਨੂੰ ਫਲ ਲੱਗਦਾ ਤੇ ਬਹੁਤ ਚੰਗੀ ਫਸਲ ਹੈ। ਘੱਟ ਪਾਣੀ ਨਾਲ ਵੀ ਇਹ ਜਿਹੜਾ ਫਸਲ ਹੈ ਪਾਲੀ ਜਾ ਸਕਦੀ ਹੈ।